ਫਗਵਾੜਾ ਨਜ਼ਦੀਕ ਪਿੰਡ ਜਮਾਲਪੁਰ ਵਿਖੇ ਇੱਕ ਨੌਜਵਾਨ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਪਿੰਡ ਦੇ ਹੀ ਰਹਿਣ ਵਾਲੇ ਕੁਝ ਵਿਅਕਤੀਆਂ ਉੱਪਰ ਬਿਨਾਂ ਕਿਸੇ ਰੰਜਿਸ਼ ਦੇ ਸਾਥੀਆਂ ਨਾਲ ਮਿਲ ਕੇ ਕਿਰਪਾਨਾਂ ਨਾਲ ਹਮਲਾ ਕਰਕੇ ਜ਼ਖਮੀ ਕਰਨ ਦੇ ਗੰਭੀਰ ਦੋਸ਼ ਲਗਾਏ ਨੇ। ਸਿਵਲ ਹਸਪਤਾਲ ਫਗਵਾੜਾ ਵਿਖੇ ਜੇਰੇ ਇਲਾਜ ਅਜੇ ਕੁਮਾਰ ਪੁੱਤਰ ਨਿੰਦਰਪਾਲ ਵਾਸੀ ਜਮਾਲਪੁਰ ਨੇ ਦੱਸਿਆ ਕਿ ਜਦੋਂ ਉਹ ਰਾਤ ਆਪਣੀ ਦੁਕਾਨ ਤੇ ਕੰਮ ਕਰ ਰਿਹਾ ਸੀ ਤਾਂ ਪਿੰਡ ਦੇ ਹੀ ਕੁਝ ਵਿਅਕਤੀਆਂ ਨੇ ਉਹਨਾਂ ਦੀ ਦੁਕਾਨ ਤੇ ਆ ਕੇ ਉਸ ਉੱਪਰ ਕਿਰਪਾਨਾਂ ਨਾਲ ਹਮਲਾ ਕਰ ਦਿੱਤਾ, ਜਿਸ ਨਾਲ ਉਹ ਜ਼ਖਮੀ ਹੋ ਗਿਆ। ਉਸ ਨੇ ਨਾਲ ਹੀ ਦੋਸ਼ ਲਗਾਇਆ ਕਿ ਇਸ ਹਮਲੇ ਦੌਰਾਨ ਹਮਲਾਵਰ ਉਸ ਦੇ ਗਲ ਵਿੱਚ ਪਈ ਇੱਕ ਤੋਲੇ ਸੋਨੇ ਦੀ ਚੇਨ ਲੈ ਕੇ ਵੀ ਫਰਾਰ ਹੋ ਗਏ, ਜਿਸ ਬਾਬਤ ਉਹਨਾਂ ਫਗਵਾੜਾ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਹੈ।
ਅਜੇ ਕੁਮਾਰ।
ਹਾਂਜੀ, ਕੀ ਮਾਮਲਾ ਕੀ ਸਿਵਲ ਹਸਪੀਟਲ 'ਚ ਆਏ ਆ ਤੁਸੀਂ?
ਮਾਮਲਾ ਕੋਈ ਨਹੀਂ ਸੀ, ਉੱਦਾਂ ਮਾੜੀ ਮੋਟੀ ਜਿੱਦਾਂ ਗੱਲ ਸੀ, ਉਹ ਤਾਂ ਚਲੋ ਨਿਬੜ ਗਈ ਸੀ ਅਤੇ ਦੋ ਦਿਨ ਹੋ ਗਏ। ਦੋ ਦਿਨ ਪਹਿਲਾਂ ਵੀ ਆਏ ਸੀ ਦੁਕਾਨ 'ਤੇ ਅਤੇ ਮੈਂ ਦੁਕਾਨ 'ਤੇ ਲੱਗਾ ਰਾਤ ਨੂੰ। ਪਹਿਲਾਂ ਵੀ ਆਏ ਸੀ ਅਤੇ ਪਹਿਲਾਂ ਮੈਂ ਭੱਜ ਗਿਆ। ਰਾਤੀ ਆਏ, ਰਾਤੀ ਮੇਰੇ ਤਲਵਾਰਾਂ ਮਾਰੀਆਂ ਉਹਨਾਂ ਨੇ।
ਕਿਹਨਾਂ ਨੇ ਮਾਰੀਆਂ ਤਲਵਾਰਾਂ?
ਇੱਕ ਗਿਆਨ, ਪਵਨ, ਧੀਰਾ, ਅੰਕੁਸ਼ ਅਤੇ ਚੇ ਦੋ ਗੱਡੀਆਂ ਹੀ ਚਿੱਟੀਆਂ ਅਤੇ ਚਾਰ ਬੰਦੇ ਨਹੀਂ ਮੈਨੂੰ ਪਤਾ ਵੀ ਕੌਣ ਆ। ਅਤੇ ਮੈਂ ਭੱਜ ਗਿਆ ਸੀ।
ਆਪਣਾ ਕੰਮ ਕਾਹਦਾ ਬਾਈ?
ਕੰਮ ਇੱਦਾਂ ਹੀ ਮਾੜਾ ਮੋਟਾ ਰਾਤ ਦਾ ਹੀ ਆ, ਸਕਰੈਪ ਸਕਰੂਪ ਲੈਂਦੇ।
ਦੁਕਾਨ 'ਤੇ ਦੁਕਾਨ 'ਤੇ ਆਏ ਸੀਗੇ?
ਹਾਂਜੀ, ਦੁਕਾਨ। ਹਾਂਜੀ, ਦੁਕਾਨ 'ਤੇ ਸਾਡੀ ਆਏ।
ਅਤੇ ਕਿੰਨੇ ਵਿਅਕਤੀਆਂ ਨੇ ਹਮਲਾ ਕੀਤਾ ਤੁਹਾਡੇ 'ਤੇ?
ਮੇਰੇ 'ਤੇ ਚਾਰ ਨੇ ਕੀਤਾ, ਚਾਰ ਬਾਹਰ ਆਏ ਸੀ, ਉਹ ਮੈਂ ਭੱਜ ਗਿਆ ਸੀ।
ਅਤੇ ਕੋਈ ਪੁਰਾਣੀ ਰੰਜਿਸ਼ ਨੂੰ ਲੈ ਕੇ ਝਗੜਾ ਹੋਇਆ?
ਨਹੀਂ ਜੀ, ਨਹੀਂ, ਕੋਈ ਪੁਰਾਣੀ ਪੁਰਾਣੀ ਨਹੀਂ।
ਹਾਂ, ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਇਹ ਮੇਰੇ ਨੁਕਸਾਨ ਮੇਰੇ ਇੱਕ ਤੋਲੇ ਦੀ ਸੋਨੇ ਦੀ ਚੈਨੀ ਸੀ ਅਤੇ ਆਹ ਮੇਰੇ ਟੱਕ ਟੁੱਕ ਮਾਰੇ ਉਹਨਾਂ ਨੇ।
ਅਤੇ ਦੁਕਾਨ ਦੁਕਾਨ 'ਤੇ ਵੀ ਮਤਲਬ ਕਿ ਤੋੜ ਭੰਨ ਕੀਤੀ ਜਾਂ?
ਨਹੀਂ, ਦੁਕਾਨ 'ਤੇ ਨਹੀਂ ਕੀਤੇ, ਉੱਦਾਂ ਮੇਰੇ 'ਤੇ ਕੀਤਾ ਉਹਨਾਂ ਨੇ ਹਮਲਾ।
ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆ?
ਮੰਗ ਇਹੀ ਰੱਖਦੇ, ਇਨਸਾਫ ਦਿੱਤਾ ਜਾਵੇ।
ਕਿੰਨੇ ਕੁ ਵਜੇ ਹੋਇਆ ਹਮਲਾ ਤੁਹਾਡੇ 'ਤੇ?
ਇਹ ਹੋਇਆ ਜੀ ਸਾਢੇ ਦਸ ਤੋਂ ਗਿਆਰਾਂ ਦੇ ਵਿੱਚ ਵਿੱਚ।
ਪੀੜਤ ਨੌਜਵਾਨ ਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦਿਆਂ ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ।
ਮਾਮਲਾ ਇਹ ਹੈ ਜੀ, ਪਹਿਲਾਂ ਦੋ ਚਾਰ ਦਿਨ ਨੋਕ ਝੋਕ ਹੋਈ ਸੀਗੀ ਆਪਸ ਵਿੱਚ ਹੀ ਪਿੰਡ 'ਚ, ਅਤੇ ਮੈਂ ਉਹਨਾਂ ਨੂੰ ਸਮਝਾਇਆ ਸੀ ਵੀ ਆਪਾਂ ਇੱਦਾਂ ਦਾ ਕੰਮ ਨਹੀਂ ਕਰਨਾ, ਪਿੰਡ ਦੇ ਵਿੱਚ ਰਹਿਣਾ ਹੈ। ਅਤੇ ਉਹਨਾਂ ਨੇ ਜਾ ਕੇ ਰਾਤੀ ਅਤੇ ਕੁੱਟਮਾਰ ਕੀਤੀ, ਕਿਰਪਾਨਾਂ ਮਾਰੀਆਂ ਅਤੇ ਨਾਲੇ ਤੋਲੇ ਦੀ ਸੋਨ ਚੈਨੀ ਲੈ ਗਿਆ ਸੋਨੇ ਦੀ।
ਜਿਹੜੇ ਲੋਕਾਂ ਨੇ ਕਿਰਪਾਨਾਂ ਮਾਰੀਆਂ ਵਾ, ਕਿਹਦੇ ਉੱਪਰ ਮਾਰੀਆਂ ਅਤੇ ਕੀ ਨਾਂ ਉਹਦਾ?
ਉਹ ਅਜੇ ਹੈ ਜੀ, ਮੇਰਾ ਭਰਾ ਹੈ ਜੀ।
ਹਾਂਜੀ।
ਅਤੇ ਮਾਰੀਆਂ ਉਹਨਾਂ ਨੇ ਗਿਆਨ ਆ, ਧੀਰਾ ਆ ਅਤੇ ਅੰਕੁਸ਼ ਆ ਅਤੇ ਪਵਨ ਆ ਜੀ, ਅਤੇ ਦੋ ਅਣਪਛਾਤੇ ਬੰਦੇ ਮੇਰੇ ਭਰਾ ਨੇ ਦੱਸੇ। ਉਹ ਬੇਹੋਸ਼ੀ ਦੀ ਹਾਲਤ 'ਚ ਸੀਗਾ ਰਾਤੀ।
ਅਤੇ ਸਰ, ਮਤਲਬ ਕਿ ਕੋਈ ਪੁਰਾਣੀ ਰੰਜਿਸ਼ ਹੈ ਜਾਂ ਕਿੱਦਾਂ ਕੋਈ?
ਨਹੀਂ ਨਹੀਂ, ਪੁਰਾਣੀ ਕੋਈ ਰੰਜਿਸ਼ ਨਹੀਂ ਹੈ ਜੀ।
ਹੂੰ।
ਪਹਿਲਾਂ ਉਹਨਾਂ ਦੇ ਕੰਮ ਕਰਦਾ ਸੀ, ਉਸ ਤੋਂ ਬਾਅਦ 'ਚ ਹਟ ਕੇ ਹੋਰ ਪਾਸੇ ਲੱਗ ਗਿਆ ਜੀ।
ਹੂੰ।
ਇਹਨਾਂ ਨੇ ਬਸ ਇਸ ਗੱਲੋਂ ਥੋੜ੍ਹੀ ਜਿਹੀ ਕੀਤਾ ਜੀ।
ਅਤੇ ਕਿੰਨੇ ਕੁ ਵਜੇ 'ਤੇ ਹੋਇਆ?
ਇਹ ਹੋਇਆ ਜੀ ਰਾਤੀ ਗਿਆਰਾਂ, ਸਾਢੇ ਦਸ, ਗਿਆਰਾਂ ਵਜੇ।
ਅਤੇ ਸਿਵਲ ਹੋਸਪਿਟਲ 'ਚ ਲੈ ਕੇ ਆਏ ਇਹਨੂੰ?
ਹਾਂਜੀ, ਸਿਵਲ ਚ ਲਿਆਂਦਾ ਜੀ।
ਅਤੇ ਕੰਡੀਸ਼ਨ ਕਿੱਦਾਂ, ਬੰਦਾ ਠੀਕ ਆ?
ਅਹ ਰਾਤੀ ਬਹੁਤ ਜ਼ਿਆਦਾ ਡਾਊਨ ਸੀਗੀ ਸਿਹਤ, ਜਿੱਦਾਂ ਕਿ ਜਿੱਦਾਂ ਚੱਕ ਕੇ ਲਿਆਂਦਾ ਸੀ ਉਹਨੂੰ।
ਕੋਈ ਉੱਥੇ ਸੀ ਸੀ ਟੀ ਕੈਮਰੇ ਲੱਗੇ ਹੋਣ?
ਨਹੀਂ ਜੀ, ਉੱਥੇ ਸੀ ਸੀ ਕੈਮਰੇ ਨਹੀਂ ਸੀ।
ਅਤੇ ਪੁਲਿਸ ਕੰਪਲੇਂਟ ਕੀਤੀ ਤੁਸੀਂ?
ਹਾਂਜੀ, ਰਾਤੀ ਐਮ ਆਈ ਆਰ ਕਟਾਈ ਕਟਾਈ ਕਟਾਈ।
ਨਹੀਂ, ਪੁਲਿਸ ਨੂੰ ਸੂਚਨਾ ਦਿੱਤੀ ਆ?
ਪੁਲਿਸ ਨੂੰ ਸੂਚਨਾ ਰਾਤੀ ਇੱਥੇ ਹੈ ਨਹੀਂ ਸੀਗੇ।
ਹਾਂਜੀ।
ਹਾਂ, ਇੱਥੇ ਹੈ ਨਹੀਂ ਸੀ ਕੋਈ ਵੀ। ਇੱਥੇ ਦੋ ਵਾਰੀ ਜਾ ਕੇ ਆਏ ਤੇ ਹੁਣ ਵੀ ਹੁਣ ਜਾ ਕੇ ਆਏ ਸੀ, ਇੱਥੇ ਹੈ ਨਹੀਂ।
ਅਤੇ ਕੀ ਮੰਗ ਰੱਖਦੇ ਆ ਪ੍ਰਸ਼ਾਸਨ ਕੋਲ?
ਇਹਦਾ ਜੀ ਇਨਸਾਫ ਦਿੱਤਾ ਜਾਵੇ ਜੀ ਸਾਨੂੰ।
ਮੇਰਾ ਨਾਂ ਬਿੰਬੋ ਹੈਗਾ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਅਸੀਂ ਜਮਾਲਪੁਰ ਦੇ ਰਹਿਣ ਵਾਲੇ ਆ।
ਅੱਜ ਸਿਵਲ ਹੋਸਪਿਟਲ 'ਚ ਆਏ, ਕੀ ਮਾਮਲਾ ਕੀ ਹੈ?
ਇਹ ਲੜਾਈ ਇਹ ਛੇ ਸੱਤ ਸਾਲ ਗਿਆਨ ਨਾਲ ਹੀ ਇਸ ਮੁੰਡੇ ਨੇ ਕੰਮ ਕੀਤਾ। ਸਾਨੂੰ ਨਹੀਂ ਪਤਾ ਇਹਦੀ ਕਾਹਦੇ ਪਿੱਛੇ ਲੜਾਈ ਹੋਈ, ਕਾਹਦੇ ਪਿੱਛੇ ਨਹੀਂ। ਸਾਨੂੰ ਰਾਤ ਦੇ ਗਿਆਰਾਂ ਵਜੇ ਪਤਾ ਲੱਗਾ ਵੀ ਮਾਰ ਕੁੱਟ ਕੇ ਵੱਢ ਕੇ ਸਿੱਟ ਗਏ ਆ। ਅਸੀਂ ਤੇ ਰੋਂਦੇ ਕਰ ਲਾਉਂਦੇ ਆ।
ਦੋ ਦੋ ਗੱਡੀਆਂ ਆਈਆਂ ਪਿੰਡ 'ਚ, ਦੋ ਗੱਡੀਆਂ।
ਸਾਨੂੰ ਮਾਰ ਕੁੱਟ ਕੇ ਜਦੋਂ ਦੱਸਿਆ, ਅਸੀਂ ਨੰਗੇ ਪੈਰੀ ਦੌੜੇ ਆ। ਜਿਨ੍ਹਾਂ ਦੀ ਜਿਨ੍ਹਾਂ ਦੀ ਦੁਕਾਨ ਤੇ ਲੱਗਾ, ਉਹਨਾਂ ਮੁੰਡਿਆਂ ਨੇ ਫੋਨ ਕੀਤਾ, ਤੁਹਾਡਾ ਮੁੰਡਾ ਵੱਢ ਗਏ ਆ।
ਕੋਈ ਪੁਰਾਣੀ ਕੋਈ
ਫੇਰ ਅਸੀਂ ਸਾਰਾ ਆਪਣੇ ਦਸ ਬਾਰਾਂ ਘਰ ਆ, ਫੇਰ ਅਸੀਂ ਗਏ ਆ।
ਹੂੰ ਕਿੰਨੇ ਵਿਅਕਤੀਆਂ ਨੇ ਵੱਢਿਆ?
ਇੰਨਾ ਨਹੀਂ ਪਤਾ ਸਾਨੂੰ ਕਿੰਨਿਆਂ ਨੇ ਵੱਢਿਆ, ਕਿੰਨਾ ਨੇ। ਦੋ ਗੱਡੀਆਂ ਆਈਆਂ।
ਹਾਂਜੀ, ਅੱਛਾ ਜੀ।
ਹਾਂ,
ਅਤੇ ਇਹ ਇਹਦੀ ਕੰਮ ਕਰਦਾ ਇਹ ਆਪਣੀ ਦੁਕਾਨ 'ਤੇ ਜਾਂ ਕਿੱਦਾਂ?
ਇਹ ਕਿਸੇ ਹੋਰ ਦੁਕਾਨ ਤੇ ਲੱਗ ਗਿਆ, ਉੱਥੋਂ ਹਟ ਕੇ ਕਿਸੇ ਹੋਰ ਦੁਕਾਨ ਤੇ ਲੱਗ ਗਿਆ ਆ।
ਅੱਛਾ ਜੀ। ਪਹਿ ਪਹਿਲੋਂ ਕਿਹਦੇ ਨਾਲ ਕਰਦਾ ਸੀ ਕੰਮ?
ਪਹਿਲਾਂ ਗਿਆਨ ਨਾਲ ਹੀ ਕਰਦਾ ਰਿਹਾ ਕੰਮ
ਪਹਿਲਾਂ ਇਹ ਗਿਆਨ ਨਾਲ ਹੀ ਕਰਦਾ ਸੀ ਕੰਮ।
ਚਾਰ ਸਾਲ।
ਗਿਆਨ ਨਾਲ ਕੰਮ ਅਤੇ ਗਿਆਨ ਨੇ ਹੀ, ਗਿਆਨ ਦੇ ਬੰਦਿਆਂ ਨੇ ਹੀ ਮਾਰਿਆ?
ਹਾਂ, ਗਿਆਨ ਦੇ ਬੰਦਿਆਂ ਨੇ ਮਾਰਿਆ।
ਗਿਆਨ ਦੇ ਬੰਦਿਆਂ ਨੇ ਮਾਰਿਆ।
ਇਨ
ਕੀ ਬ ਤੁਸੀਂ ਪੁਲਿਸ ਕੰਪਲੇਂਟ ਕੀਤੀ ਇਸ ਮਾਮਲੇ ਨੂੰ ਲੈ ਕੇ?
ਆਹੋ, ਕੱਲ ਰਾਤ ਢਾਈ ਵਜੇ ਕਰਕੇ ਗਏ ਆ, ਸਿਵਲ ਹਸਪੀਟਲ ਦਾਖਲ ਕਰਾ ਕੇ ਗਏ ਆ ਤੇ ਹੁਣ ਆ ਕੇ ਅਸੀਂ ਇਹਦੇ ਨਾਲ ਕੀ ਸਾਡੀ ਰਿਪੋਰਟ ਲਿਖ ਕੇ ਲੈ ਗਿਆ।
ਕੀ ਮੰਗ ਰੱਖਦੇ ਆ ਪੁ ਪੁਲਿਸ ਕੋਲ? ਮੰਗ।
ਸਾਨੂੰ ਇਨਸਾਫ ਚਾਹੀਦਾ ਹੈਗਾ, ਇਨਸਾਫ ਚਾਹੀਦਾ।
ਚਾਹੀਦਾ, ਅੱਗੇ ਵਾਸਤੇ ਵਾਧਾ ਨਹੀਂ ਕਰ।
ਮਾਤੜ ਬੰਦੇ ਹੈਗੇ ਅਸੀਂ, ਰੋਟੀ ਕਰ ਦਿਹਾੜੀ ਕਰਕੇ।